ਪੜ੍ਹਦੇ ਹਾਂ, ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਉਹ ਜਿਉਂਦੇ ਰਹਿੰਦੇ ਆ ਤੇ ਸਦੀਵੀ ਜਿਉਂਦੇ ਰਹਿੰਦੇ ਆ ਜਿਹੜੇ ਉਸ ਮਾਲਕ ਪਰਮੇਸ਼ਰ ਦੀ ਬੰਦਗੀ ਇਬਾਦਤ ਕਰਦੇ ਆ ਜਾਂ ਐਸਾ ਕਰਮ ਕਰਦੇ ਆ ਜਿਹੜਾ ਉਹਨੂੰ ਭਾਉਂਦਾ, ਉਹਨੂੰ ਚੰਗਾ ਲੱਗਦਾ। ਐਸੀ ਸ਼ਖਸੀਅਤ ਭਗਤ ਪੂਰਨ ਸਿੰਘ, ਜਿਨ੍ਹਾਂ ਨੇ ਅੱਜ ਦੇ ਦਿਨ ਪੰਜ ਅਗਸਤ ਉੱਨੀ ਸੌ ਬਾਨਵੇਂ ਨੂੰ ਆਖਰੀ ਸਾਹ ਲਏ। ਉਹਨਾਂ ਦਾ ਜਨਮ ਉੱਨੀ ਸੌ ਚਾਰ ਦਾ ਤੇ ਅਠਾਸੀ ਸਾਲ ਦੀ ਉਮਰ ਉਹਨਾਂ ਨੇ ਭੋਗੀ ਆ। ਆਪਾਂ ਆਪਣੇ ਇਸ ਮਾਧਿਅਮ ਦੇ ਰਾਹੀਂ ਉਹਨਾਂ ਦੇ ਜੀਵਨ ਦੇ ਨਾਲ ਜੁੜੀਆਂ ਕੁਝ ਘਟਨਾਵਾਂ ਦਾ ਜ਼ਿਕਰ ਕਰਾਂਗੇ। ਆਓ, ਜਿੰਨੇ ਵੀ ਤੁਸੀਂ ਇਸ ਚੈਨਲ ਮਾਧਿਅਮ ਦੇ ਰਾਹੀਂ ਜੁੜੇ ਹੋ, ਸਾਰੇ ਹੀ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਆਪਾਂ ਭਗਤ ਪੂਰਨ ਸਿੰਘ ਦਾ ਜੀਵਨ ਵੇਖਦੇ ਹਾਂ ਤੇ ਤਿੰਨ ਚੀਜ਼ਾਂ, ਸਮਾਜ ਸੇਵੀ, ਵਾਤਾਵਰਣ ਪ੍ਰੇਮੀ ਤੇ ਚਿੰਤਕ, ਇਹ ਤਿੰਨੇ ਚੀਜ਼ਾਂ ਜਿਹੜੀਆਂ ਉਹਨਾਂ ਦੇ ਜੀਵਨ ਵਿੱਚ ਸਾਨੂੰ ਦਿਸਣਗੀਆਂ। ਉਹ ਆਪਣੇ ਜੀਵਨ ਨੂੰ ਲਿਖਦਿਆਂ ਹੋਇਆਂ ਇਹ ਜ਼ਿਕਰ ਕਰਦੇ ਆ ਕਿ ਮਾਤਾ ਮਹਿਤਾਬ ਕੌਰ, ਪਿਤਾ ਛਿੱਬੂ ਮੱਲ, ਜਿਹੜਾ ਇੱਕ ਸੇਠ ਆ, ਧਨੀ ਆ, ਵਪਾਰੀ ਆ, ਉਹਦਾ ਦੂਸਰਾ ਵਿਆਹ ਹੁੰਦਾ। ਉਹਦੇ ਆਪਣੇ ਵੀ ਧੀਆਂ ਪੁੱਤਰ ਆ। ਉਹਦਾ ਦੂਸਰਾ ਵਿਆਹ ਮਾਤਾ ਮਹਿਤਾਬ ਕੌਰ ਨਾਲ ਹੁੰਦਾ ਤੇ ਇਸ ਵਿਆਹ ਵਿੱਚ ਇੱਕ ਸ਼ਰਤ ਹੈ ਕਿ ਮਾਤਾ ਮਹਿਤਾਬ ਕੌਰ ਦੀ ਕੁੱਖ ਤੋਂ ਕੋਈ ਵੀ ਬੱਚਾ ਜਿਹੜਾ ਉਹ ਜਨਮ ਨਹੀਂ ਲਏਗਾ। ਪਰ ਜਦੋਂ ਪਰਮੇਸ਼ਰ ਦੀ ਇਹ ਕੁਦਰਤ ਕਿ ਜਦੋਂ ਭਗਤ ਪੂਰਨ ਸਿੰਘ ਦਾ ਜਨਮ ਹੋਣਾ, ਉਸ ਵੇਲੇ ਮਾਤਾ ਮਹਿਤਾਬ ਕੌਰ ਨੇ ਆਪਣੇ ਪਤੀ ਸ਼ਿਬੂ ਮੱਲ ਦੇ ਬੜੇ ਤਰਲੇ, ਬੜੇ ਵਾਸਤੇ ਪਾਏ ਕਿ ਤੁਹਾਡੇ ਕਹਿਣ ਤੇ ਪਹਿਲਾਂ ਵੀ ਇੱਕ ਦੋ ਵਾਰ ਬੱਚੇ ਜਿਹੜੇ ਉਹ ਗਰਭਪਾਤ ਕੀਤੇ ਆ, ਪਰ ਹੁਣ ਤੁਸੀਂ ਇਹ ਕੁਕਰਮ ਕਰਨ ਤੋਂ ਮੈਨੂੰ ਰੋਕ ਲਓ। ਤੇ ਇਹ ਸ਼ਰਤ ਬਣੀ ਵੀ ਮੈਂ ਆਪਣੀ ਜਾਇਦਾਦ ਵਿੱਚੋਂ ਇੱਕ ਕੌਡੀ ਵੀ ਇਸ ਬੱਚੇ ਨੂੰ ਨਹੀਂ ਦੇਣੀ, ਇਹਦਾ ਕੋਈ ਭਵਿੱਖ ਨਹੀਂ ਹੋਏਗਾ। ਇਸ ਸ਼ਰਤ ਤੇ ਜਨਮ ਦਿੱਤਾ ਗਿਆ ਤੇ ਜਦੋਂ ਜਨਮ ਹੋਇਆ, ਪੁੱਤਰ ਪੈਦਾ ਹੋਇਆ ਤੇ ਉਹਦਾ ਨਾਂ ਰੱਖਿਆ ਰਾਮ ਜੀ ਦਾਸ। ਰਾਮ ਜੀ ਦਾਸ ਬਹੁਤ ਆਪਣੀ ਮਾਂ, ਆਪਣੇ ਪਿਓ ਦਾ ਬੜਾ ਹੀ ਆਗਿਆਕਾਰੀ ਪੁੱਤਰ ਹੈ। ਐਸੀ ਪਰਮੇਸ਼ਰ ਦੀ ਕਰਨੀ ਕਿ ਜਿਹੜਾ ਪਿਤਾ ਸ਼ਿਬੂ ਮੱਲ ਸੀ, ਉਹਨੂੰ ਵੀ ਘਾਟੇ ਪਏ ਤੇ ਉਹ ਧਨੀ ਸੀ, ਸੇਠ ਸੀ, ਪਰ ਉਹਦਾ ਸਾਰਾ ਕੁਝ ਜਿਹੜਾ ਸੀ ਉਹ ਇੱਕ ਛਿਨ ਵਿੱਚ ਮੁੱਕ ਗਿਆ। ਖੈਰ, ਮਾਤਾ ਮਹਿਤਾਬ ਕੌਰ ਨੇ ਆਪਣੇ ਪੁੱਤਰ ਨੂੰ ਬੜੇ ਚਾਵਾਂ, ਬੜੀਆਂ ਰੀਝਾਂ ਨਾਲ ਪਾਲਿਆ। ਉਹਦੇ ਵਾਸਤੇ ਭਾਵੇਂ ਕਿਸੇ ਦੇ ਘਰ ਵਿੱਚ ਬਰਤਨ ਸਾਫ਼ ਕਰਨੇ ਪਏ, ਕਿਸੇ ਦੇ ਘਰ ਵਿੱਚ ਸਫਾਈਆਂ ਕਰਨੀਆਂ ਪਈਆਂ, ਮੈਟ੍ਰਿਕ ਕਰਵਾਈ। ਤੇ ਕਹਿੰਦੇ ਵੀ ਜਦੋਂ ਮਾਤਾ ਮਹਿਤਾਬ ਕੌਰ ਆਖਰੀ ਸਵਾਸਾਂ ਤੇ ਨੇ ਤੇ ਆਪਣੇ ਪੁੱਤਰ ਕੋਲੋਂ ਇੱਕ ਬਚਨ ਲਿਆ ਵੀ ਪੁੱਤਰ, ਤੂੰ ਸਾਰੀ ਉਮਰ ਵਿਆਹ ਨਹੀਂ ਕਰਵਾਉਣਾ। ਉਸ ਆਪਣੀ ਮਾਂ ਦੇ ਕਹੇ ਹੋਏ ਬਚਨ ਨੂੰ ਆਪਣੇ ਜੀਵਨ ਵਿੱਚ ਧਾਰਨ ਕਰ ਲਿਆ ਤੇ ਸਾਰੀ ਉਮਰ ਇਸ ਬਚਨ ਦੀ ਪਾਲਣਾ ਕੀਤੀ ਆ। ਤੇ ਇਹ ਜ਼ਿਕਰ ਉਹਨਾਂ ਦੇ ਜੀਵਨ ਵਿੱਚ ਮਿਲਦਾ। ਭੁੱਖੇ ਸਨ, ਇੱਕ ਦਿਨ ਕਿਸੇ ਮੰਦਰ ਦੇ ਬਾਹਰ ਉਹ ਮੂਰਤੀਆਂ ਨੂੰ ਸਾਫ਼ ਕਰਨ ਲੱਗੇ, ਸਫਾਈ ਕਰਦੇ ਆ। ਜਦੋਂ ਉਹਨਾਂ ਨੇ ਵੇਖਿਆ ਵੀ ਭੁੱਖ ਲੱਗੀ ਆ ਤੇ ਜਿਹੜੇ ਉੱਥੋਂ ਦੇ ਰਹਿਣ ਵਾਲੇ ਆ ਉਹ ਅੰਦਰ ਜਾ ਕੇ ਭੋਜਨ ਛਕ ਰਹੇ। ਜਦੋਂ ਇਹ ਅੰਦਰ ਗਏ ਪੌੜੀਆਂ ਚੜ੍ਹ ਕੇ, ਉਹਨਾਂ ਨੇ ਆਖਿਆ ਵੀ ਤੂੰ ਸ਼ੂਦਰ ਹੈ, ਤੂੰ ਅੰਦਰ ਨਹੀਂ ਆ ਸਕਦਾ। ਇਹਨੂੰ ਕਿਸੇ ਨੇ ਪ੍ਰਸ਼ਾਦਾ ਨਹੀਂ ਛਕਾਇਆ। ਕਹਿੰਦੇ ਉੱਥੋਂ ਮੈਂ ਤੁਰਿਆ ਤੇ ਰੇਰੂ ਸਾਹਿਬ ਗੁਰਦੁਆਰੇ ਆ ਗਿਆ ਲੁਧਿਆਣੇ ਦੇ ਕੋਲ। ਉੱਥੇ ਕਹਿੰਦੇ ਮੈਂ ਭਾਂਡੇ ਮਾਂਜਣ ਦੀ ਸੇਵਾ ਅਜੇ ਕਰਨ ਲੱਗਾ, ਉੱਥੇ ਇੱਕ ਗੁਰਸਿੱਖ ਪਿਆਰੇ ਨੇ ਮੈਨੂੰ ਮੋਢੇ ਤੋਂ ਆ ਕੇ ਹਲੂਣਿਆ। ਉਹਨਾਂ ਨੇ ਆਖਿਆ ਕਿ ਨੌਜਵਾਨ, ਪਹਿਲਾਂ ਪ੍ਰਸ਼ਾਦਾ ਛਕੋ, ਫਿਰ ਤੁਹਾਡੀ ਜੇ ਇੱਛਾ ਹੋਏਗੀ ਤੇ ਸੇਵਾ ਕਰਨੀ, ਪਰ ਪਹਿਲਾਂ ਪੰਗਤ ਵਿੱਚ ਬਹਿ ਕੇ ਪ੍ਰਸ਼ਾਦਾ ਛਕੋ। ਕਹਿੰਦੇ ਪੰਗਤ 'ਚ ਬਹਿ ਕੇ ਪ੍ਰਸ਼ਾਦਾ ਛਕਿਆ, ਬੜਾ ਆਨੰਦ ਆਇਆ। ਤੇ ਉਸ ਗੁਰੂ ਨੂੰ ਚੇਤੇ ਕੀਤਾ ਜਿਸ ਸਤਿਗੁਰ ਨੇ ਨੀਵਿਆਂ ਨੂੰ ਇੱਕ ਥਾਂ ਤੇ ਬਿਠਾਇਆ। ਫਿਰ ਕਹਿੰਦੇ ਕਿ ਜੋੜ ਮੇਲੇ ਤੇ ਜਾਣ ਦਾ ਸਬੱਬ ਬਣਿਆ ਫਤਿਹਗੜ੍ਹ ਸਾਹਿਬ ਸ਼ਹੀਦੀ ਮੇਲੇ ਤੇ। ਉੱਥੇ ਜਦੋਂ ਵੇਖਣਾ ਵੀ ਦਰੀਆਂ ਵਿਛੀਆਂ, ਸਾਰੇ ਅਮੀਰ ਗਰੀਬ ਇੱਕ ਥਾਂ ਤੇ ਬੈਠੇ ਆ, ਮਹਾਰਾਜਾ ਭੁਪਿੰਦਰ ਸਿੰਘ ਵੀ ਉੱਥੇ ਬੈਠਾ ਤੇ ਉੱਥੇ ਹੀ ਮੈਂ ਬੈਠਾ। ਇਸ ਕਰਕੇ ਮੇਰੇ ਮਨ ਵਿੱਚ ਇਹ ਖਿਆਲ ਆਇਆ ਵੀ ਗੁਰੂ ਦਾ ਪੱਲਾ ਫੜ ਲੈ ਤਾਂ ਕਿ ਤੇਰਾ ਜੀਵਨ ਸਫਲ ਹੋ ਜਾਏ। ਖੰਡੇ ਬਾਟੇ ਕੀ ਪੌਲ ਛਕੀ, ਰਾਮ ਜੀ ਦਾਸ ਤੋਂ ਭਗਤ ਪੂਰਨ ਸਿੰਘ ਬਣ ਗਏ। ਆਖਦੇ ਸਬੱਬ ਬਣਿਆ ਲਾਹੌਰ ਡੇਰਾ ਸਾਹਿਬ ਗੁਰਦੁਆਰਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ, ਉਸ ਥਾਂ ਤੇ ਸੇਵਾ ਕਰਨ ਜਾਂਦੇ। ਭਾਈ ਸਾਹਿਬ ਨੂੰ ਆਖਿਆ ਕੋਈ ਸੇਵਾ ਹੋਈ ਮੇਰੇ ਲਾਇਕ ਤੇ ਦੱਸਿਓ। ਆਖਦੇ ਵੀ ਇੱਕ ਦਿਨ ਉਹਨਾਂ ਨੇ ਮੈਨੂੰ ਆਵਾਜ਼ ਮਾਰੀ, ਉਹਨਾਂ ਨੇ ਆਖਿਆ ਵੀ ਤੁਸੀਂ ਆਖਦੇ ਸੀ ਕੋਈ ਸੇਵਾ, ਤੇ ਤੁਹਾਡੇ ਲਾਇਕ ਇੱਕ ਸੇਵਾ ਹੈ। ਇੱਕ ਚਾਰ ਸਾਲ ਦਾ ਬੱਚਾ ਜਿਹੜਾ ਅਪੰਗ ਹੈ, ਜਿਹਦੇ ਕੋਲੋਂ ਤੁਰਿਆ ਨਹੀਂ ਜਾਂਦਾ, ਲੂਲਾ ਲੰਗੜਾ ਹੈ, ਉਹਨੂੰ ਕੋਈ ਡੇਰਾ ਸਾਹਿਬ ਗੁਰਦੁਆਰੇ ਦੇ ਜਿਹੜਾ ਮੇਨ ਦਰਵਾਜ਼ਾ ਉੱਥੇ ਛੱਡ ਕੇ ਰਾਤ ਦੇ ਸਮੇਂ ਚਲਿਆ ਗਿਆ ਸੀ। ਉਹ ਵਿਲਕਦਾ ਰੋਂਦਾ, ਮੈਨੂੰ ਭਾਈ ਸਾਹਿਬ ਨੇ ਆਖਿਆ, ਇਹ ਤੇਰੀ ਸੇਵਾ ਹੈ। ਮੈਂ ਉਸ ਬੱਚੇ ਨੂੰ ਚੁੱਕ ਲਿਆ। ਮੈਨੂੰ ਜਦੋਂ ਮੈਂ ਉਹਨੂੰ ਚੁੱਕਿਆ ਤੇ ਉਹਦਾ ਨਾਂ ਕਹਿੰਦੇ ਪਿਆਰਾ ਸਿੰਘ ਰੱਖਿਆ। ਅਸਲ ਵਿੱਚ ਉਸ ਦਿਨ ਤੋਂ ਪਿੰਗਲਵਾੜੇ ਦੀ ਜਿਹੜੀ ਆਰੰਭਤਾ ਹੋਈ, ਉਹਦੇ ਨਾਲ ਮੈਂ ਸਫ਼ਰ ਕੀਤਾ ਤੇ ਆਖਣ ਵਾਲਿਆਂ ਨੇ ਇੱਥੋਂ ਤੱਕ ਆਖਿਆ ਵੀ ਤੇਰੀ ਉਮਰ ਵਡੇਰੇ ਹੋਣੀ ਹੈ, ਇਹਨੇ ਜਵਾਨ ਹੋਣਾ, ਇਸ ਕਰਕੇ ਤੈਨੂੰ ਇਹ ਮੁਸ਼ਕਲ ਆਏਗੀ। ਉੱਨੀ ਸੌ ਚਾਰ ਦਾ ਜਨਮ ਹੈ ਤੇ ਉੱਨੀ ਸੌ ਚੌਂਤੀ ਦੀ ਇਹ ਘਟਨਾ, ਜਿਸ ਵੇਲੇ ਇਹ ਬੱਚਾ ਉਹਨਾਂ ਨੇ ਆਪਣੇ ਕੋਲ ਇਹਦੀ ਪਰਵਰਿਸ਼ ਕਰਨ ਵਾਸਤੇ ਇਹਨੂੰ ਚੁੱਕ ਲਿਆ। ਆਖਦੇ ਫਿਰ ਦੇਸ਼ ਦੀ ਵੰਡ ਹੋਈ, ਫਿਰ ਉਸ ਥਾਂ ਤੋਂ ਸਾਨੂੰ ਇੱਧਰ ਆਉਣਾ ਪਿਆ। ਜਿੰਨੇ ਵੀ ਮੇਰੇ ਕੋਲ ਲੋੜਵੰਦ ਅਪਾਹਜ ਬੱਚੇ, ਬਜ਼ੁਰਗ, ਜਿਨ੍ਹਾਂ ਦਾ ਕੋਈ ਹੋਰ ਆਸਰਾ ਨਹੀਂ, ਉਹਨਾਂ ਨੂੰ ਮੈਂ ਨਾਲ ਲੈ ਕੇ ਖਾਲਸਾ ਕਾਲਜ ਦੀ ਉਸ ਗਰਾਊਂਡ ਵਿੱਚ ਆਇਆ ਜਿੱਥੇ ਸ਼ਰਨਾਰਥੀਆਂ ਦਾ ਕੈਂਪ ਲੱਗਾ ਹੋਇਆ ਸੀ। ਫਿਰ ਕੁਝ ਸਮਾਂ ਰੇਲਵੇ ਸਟੇਸ਼ਨ ਤੇ। ਆਖਦੇ ਐਸੀ ਪਰਮੇਸ਼ਰ ਦੀ ਕਰਨੀ, ਉੱਨੀ ਸੌ ਅਠਵੰਜਾ ਵਿੱਚ ਪਿੰਗਲਵਾੜੇ ਦੀ ਨੀਂਹ ਰੱਖੀ, ਜਿੱਥੇ ਬਹੁਤ ਸਾਰੇ ਜਿਹੜੇ ਦੇਸ਼ ਵਿਦੇਸ਼ ਦੇ ਲੋਕ ਸਿੱਖ ਸੰਗਤਾਂ ਸੀ, ਉਹਨਾਂ ਨੇ ਬੜੀ ਇਹਦੇ ਵਿੱਚ ਸੇਵਾ ਕੀਤੀ ਆ। ਉਹਦੇ ਤੋਂ ਬਾਅਦ ਇਹ ਪਿੰਗਲਵਾੜਾ ਹੋਂਦ ਵਿੱਚ ਆਇਆ। ਵਾਤਾਵਰਨ ਪ੍ਰੇਮੀ ਇੰਨੇ ਸਨ, ਉਹ ਕਾਗਜ਼ ਚੁੱਕਦੇ ਜਿਨ੍ਹਾਂ ਦੇ ਇੱਕ ਪਾਸੇ ਲਿਖਿਆ ਹੁੰਦਾ ਤੇ ਇੱਕ ਪਾਸਾ ਖਾਲੀ, ਉਹਦੇ ਤੇ ਫਿਰ ਪਿੰਗਲਵਾੜੇ ਦਾ ਕੰਮ ਕਰਦੇ ਕਿ ਸਾਨੂੰ ਕਾਗਜ਼ਾਂ ਦੀ ਘੱਟ ਵਰਤੋਂ ਕਰਨੀ ਚਾਹੀਦੀ ਹੈ ਤਾਂ ਕਿ ਦਰਖਤ ਨਾ ਕੱਟੇ ਜਾਣ, ਤਾਂ ਕਿ ਦਰਖਤ ਆਪਾਂ ਵੱਧ ਤੋਂ ਵੱਧ ਲਾਈਏ। ਇਹ ਸਾਡੇ ਕੋਲ ਕੁਦਰਤ ਦਾ ਖਜ਼ਾਨਾ ਹੈ, ਇਹ ਮੁੱਕ ਜਾਏਗਾ ਤੇ ਵਿਅਕਤੀ ਦੀ, ਬੰਦੇ ਦੀ ਹੋਂਦ ਮੁੱਕ ਜਾਏਗੀ। ਚਿੰਤਕ ਐਸੇ ਸਨ, ਉਹਨਾਂ ਨੇ ਇੰਗਲਿਸ਼ ਵਿੱਚ ਫਿਰ ਪੰਜਾਬੀ ਵਿੱਚ ਕਿੰਨੇ ਐਸੇ ਟਰੈਕਟ ਛਾਪ ਕੇ ਵੰਡੇ। ਅੱਜ ਵੀ ਉਹਨਾਂ ਦੇ ਲਿਖੇ ਹੋਏ, ਉਹਨਾਂ ਦੀ ਸੰਸਥਾ ਦੇ ਲਿਖੇ ਹੋਏ ਐਸੇ ਸਾਨੂੰ ਟਰੈਕਟ ਜਿਹੜੇ ਆ ਉਹ ਥਾਂ ਪਰ ਥਾਂ ਤੇ ਮਿਲਦੇ ਆ, ਜਿਹੜੇ ਸਾਨੂੰ ਹੁੰਗਾਰਾ ਦਿੰਦੇ, ਜਿਹੜੇ ਸਾਨੂੰ ਹਲੂਣਦੇ ਆ ਕਿ ਆਪਾਂ ਆਪਣੀ ਧਰਤ ਨੂੰ ਬਚਾਈਏ, ਆਪਾਂ ਆਪਣੀ ਭਾਸ਼ਾ ਨੂੰ ਬਚਾਈਏ। ਜਿਹੜਾ ਸਿਧਾਂਤ ਸਾਨੂੰ ਗੁਰੂ ਨਾਨਕ ਨੇ ਬਖਸ਼ਿਆ, ਅਸੀਂ ਉਹਦੇ ਤੇ ਪਹਿਰਾ ਦਈਏ। ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਇਹ ਜੋ ਸਾਰਾ ਕੁਝ ਦਿੱਤਾ ਉਹ ਗੁਰੂ ਰਾਮਦਾਸ ਮਹਾਰਾਜ ਦੇ ਘਰ ਤੋਂ ਮਿਲਿਆ ਹੈ।
ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਤ ਕੀਤਾ। ਪਰ ਜਿਸ ਵੇਲੇ ਚੁਰਾਸੀ ਵਿੱਚ ਅਕਾਲ ਤਖਤ ਤੇ ਹਮਲਾ ਹੁੰਦਾ, ਉਸ ਵੇਲੇ ਉਹਨਾਂ ਨੇ ਆਪਣਾ ਉਹ ਪਦਮ ਸ਼੍ਰੀ ਵਾਪਸ ਕਰ ਦਿੱਤਾ, ਰੋਸ ਵਜੋਂ ਵੀ ਇਹ ਉਹ ਘਰ ਹੈ ਜਿੱਥੋਂ ਮੈਨੂੰ ਸਾਰਾ ਕੁਝ ਮਿਲਿਆ। ਉਹਨਾਂ ਸਾਰੀ ਉਮਰ ਜਿਹੜਾ ਬਚਨ ਆਪਾਂ ਪੜ੍ਹਿਆ ਵੀ ਇਹ ਜਨਮ ਤੁਮਾਰੇ ਲੇਖੇ, ਇੱਦਾਂ ਦੀ ਭਾਵਨਾ ਨਾਲ ਇੱਦਾਂ ਇਹ ਸਾਰਾ ਜੀਵਨ ਉਹਨਾਂ ਨੇ ਬਸਰ ਕੀਤਾ। ਉਹਨਾਂ ਦੇ ਜੀਵਨ ਤੋਂ ਸਾਨੂੰ ਜਿੱਥੇ ਸੇਧ ਲੈਣੀ ਚਾਹੀਦੀ ਹੈ, ਉੱਥੇ ਸਾਨੂੰ ਉਹਦੇ ਹਾਮੀ ਬਣਨਾ ਚਾਹੀਦਾ, ਸਹਿਯੋਗ ਕਰਨਾ ਚਾਹੀਦਾ। ਅੱਜ ਉਹ ਸੰਸਥਾ ਕਿੰਨੇ ਬੇਸਹਾਰਾ ਲੋਕਾਂ ਨੂੰ ਪਾਲ ਰਹੀ ਹੈ, ਕਿੰਨਿਆਂ ਦਾ ਆਸਰਾ ਬਣੀ ਹੋਈ ਹੈ। ਆਪਾਂ ਨੂੰ ਸਹਿਯੋਗੀ ਬਣਨਾ ਚਾਹੀਦਾ ਤੇ ਐਸੇ ਗੁਰਸਿੱਖਾਂ ਤੋਂ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਇਹ ਗੁਰੂ ਨਾਨਕ ਦਾ ਘਰ ਐਸਾ ਜਿੱਥੇ ਸੇਵਾ ਕੀਤਿਆਂ ਪ੍ਰਵਾਨਗੀ ਮਿਲਦੀ ਹੈ। ਸਤਿਗੁਰ ਸਾਨੂੰ ਇਹ ਸੋਝੀ ਬਖਸ਼ਿਸ਼ ਕਰਨ, ਐਸੇ ਗੁਰਸਿੱਖ ਪਿਆਰਿਆਂ ਦੇ ਜੀਵਨ ਤੋਂ ਸੇਧ ਲਈਏ। ਆਪ ਜੇ ਮੇਰੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ।